ਹੋ ਗਿਆ ਜੀ।
ਲੈ ਵੀ ਅੱਜ ਆਹ ਅਮਰੂ ਲੈ ਕੇ ਆਇਆ ਅੰਗੂਰ। ਅਮਰੂ ਕਿੱਥੋਂ ਲੈ ਕੇ ਆਇਆ?
ਇਹ ਲਿਆ ਵੀ ਨਾਨਕਿਆਂ ਤੋਂ ਮੇਰੇ ਤੋਂ।
ਇਹ ਅਮਰੂ ਦੇ ਨਾਨਕਿਆਂ ਤੋਂ ਆਏ ਨੇ ਆੜੂ ਤੇ ਨਾ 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 ਨਾ,
ਹੂੰ
ਆੜੂ ਨਹੀਂ, ਅੰਗੂਰ।
ਅੰਗੂਰ। ਅਮਰੂ ਦੇ ਨਾਨਕਿਆਂ ਤੋਂ ਅੰਗੂਰ ਆਏ ਨੇ।
ਫਰੂਟ ਹੀ ਫਰੂਟ ਕਰਦੇ ਅੱਜ ਤਾਂ Charno ਲਈ ਆੜੂ।
Charno ਲਿਆਈ ਆੜੂ ਤੇ ਮੈਂ ਲਿਆਈ ਸੀ ਚੀਕੂ, ਉਹ ਆਪਾਂ ਖਾ ਚੁੱਕੇ ਆ।
ਹਾਂ,
Charno ਕਿੱਥੋਂ ਲੈ ਕੇ ਆਈ ਆ ਇਹ?
ਇਹ ਮੈਂ ਲੈ ਲੈ ਕੇ ਆਈ ਹਾਂ ਲਹਿਰੇ ਤੋਂ, ਨਹਿਰ ਕੋਲੋਂ।
ਨਹਿਰ ਤੇ ਖੜਾ ਹੋਣਾ ਨਾ।
ਬਹੁਤ ਵਧੀਆ ਆੜੂ ਨੇ ਜੀ, ਦੇਖਣ 'ਚ ਤਾਂ ਐਂ ਲੱਗਦਾ ਵੀ ਫਿੱਕੇ ਜਿਹੇ ਹੋਣਗੇ, ਕੱਚੇ ਜਿਹੇ ਆ, ਪਰ ਬਹੁਤ ਟੇਸਟੀ ਹੈ, ਜਮਾ ਖੰਡ ਵਰਗੇ ਮਿੱਠੇ ਨੇ। ਸੋ ਐਡ ਵੀ ਕਰ ਦਈਏ ਆੜੂ ਦੀ।
ਅੰਗੂਰ
ਹੂੰ
ਕਿਹੜਾ ਬਾਗ ਹੈ ਦੱਸ ਦੇ, ਲੈ ਆਉਣਗੇ।
ਨਹਿਰ ਤੇ ਜਾ ਕੇ ਲਿਆਓ ਜੀ, ਟੋਕਰੇ ਵਿੱਚ ਐ ਪੂਰੇ ਜੱਚੇ ਹੋਏ ਪਏ ਨੇ, ਕੱਲਾ ਕੱਲਾ ਚਿਰ ਚਿਰ ਕੇ ਧਰਦੇ
ਐ ਕੱਲਾ ਕੱਲਾ ਚਿਣਕੇ ਧਰਦੇ ਨੇ ਹਨਾ।
ਬਹੁਤ ਟੇਸਟੀ।
ਨੇ, ਫਰੈਸ਼ ਜਮਾ ਫਰੈਸ਼ ਨੇ ਸਰ।
ਤੇ ਅੰਗੂਰ ਕਿੱਥੇ ਨੇ ਇਹ ਵੀ ਇਹਦਾ ਐਡਰੈਸ ਦੱਸ ਦੇ।
ਇਹ ਮੇਰੇ ਨਾਨਕੀ ਨਮੋਲ।
ਇਹ ਇਹਦੇ ਨਾਨਕੇ ਨੇ ਨਮੋਲ, ਨਮੋਲ ਪਿੰਡ ਚ ਇਹਦੇ ਨਾਨਕੇ ਲੱਭ ਲਿਓ, ਉਹਨਾਂ ਦੇ ਬਹੁਤ ਲੱਗੇ ਹੋਏ ਨੇ ਜੀ ਇਹ।
ਨਮੋਲ ਹੈ ਸਰ ਨਾਨਕੇ।
ਆਹ ਕੀ ਕਹਿੰਦੇ ਇਹਨੂੰ, ਫਿਰ ਭੁੱਲ ਜਾਣੀ ਆ, ਅੰਗੂਰ, ਗ੍ਰੇਪਸ।
ਅੰਗੂਰ।
ਗ੍ਰੇਪਸ।
ਤੇ ਚੀਕੂ ਸਾਡੇ ਖੇਤਾਂ 'ਚ ਲੱਗੇ ਹੋਏ ਨੇ।
ਹੋਰ ਬੱਬਾ ਲੈ ਕੇ ਆਈ ਸੀ, ਉਹ ਅਸੀਂ ਖਾ ਗਏ ਜੀ। ਚੀਕੂ ਲੈ ਕੇ ਆਈ ਸੀ ਇਹ।
ਉਹ ਨਾ ਤੋੜਨ ਵਗ ਜਿਓ, ਕੁੱਟ ਬੜੀ ਪੈਣੀ ਆ।
ਉਹ ਤੁਸੀਂ ਸਨੌਰ ਜਾ ਸਨੌਰ ਜਾ ਕੇ ਲਿਆ ਲਿਆ ਸਕਦੇ ਤੁਸੀਂ।
ਚੀਕੂ ਨਾ ਤੋੜਨ ਵਗ ਜਿਓ, ਕੁੱਟ ਬੜੀ ਪੈਣੀ ਆ। ਪਹਿਲਾਂ ਸਾਡੇ ਲੋਕ ਆੜੂ ਤੋੜ ਕੇ ਲੈ ਗਏ ਸਾਰੇ, ਸਾਨੂੰ ਮਿਲੇ ਹੀ ਨਹੀਂ ਹੈਗੇ।
ਅਸੀਂ ਬਹੁਤ ਤੋੜਦੇ ਨੇ।
ਤੁਹਾਡੇ ਕੀ ਲੱਗਿਆ ਹੋਇਆ ਬਾਈ?
ਆਪਣੇ ਤਾਂ ਕੁਝ ਨਹੀਂ ਲੱਗਿਆ ਹੋਇਆ ਜੀ, ਆਪਾਂ ਤਾਂ ਇਕੱਲੇ ਖਾਣ ਵਾਲੇ ਆ।
ਹਾਂ, ਹੋਰ ਤੁਸੀਂ ਕਾਹਦੇ ਵਾਸਤੇ ਲਾਏ ਨੇ ਕਿਆ?
ਹਾਂ, ਤੁਸੀਂ ਕਾਹਦੇ ਵਾਸਤੇ ਲਾਏ ਨੇ?
ਖਾਣ ਨੂੰ ਹੀ ਲਾਏ ਨੇ।
ਖਾਣ ਵਾਸਤੇ।
ਲੈ ਵੀ ਜਿਨ੍ਹਾਂ ਨੂੰ ਵਲੌਗ 'ਚ
ਸੱਚੀ ਮਿੱਠੇ ਨੇ ਸਰ।
ਹੂੰ
ਅੰਗੂਰ ਟੇਸਟੀ ਲੱਗੇ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਹੁਤ ਹੀ ਬਹੁਤ ਟੇਸਟੀ ਨੇ।
ਘੈਂਟਾ।
ਜਿਹੜੇ ਟੋਕਰੇ ਆ ਜੇ ਇੱਥੇ ਨਹੀਂ ਪਏ ਹੁੰਦੇ, ਉਹਨਾਂ
ਆੜੂ ਵੀ
ਹੂੰ
ਕੋਲ ਫਿੱਕੇ ਹੁੰਦੇ ਨੇ।
ਨਹੀਂ, ਜਿਹੜੇ ਬਾਗ ਵਾਲੇ ਹੁੰਦੇ ਨੇ ਉਹਨਾਂ ਕੋਲ ਤਾਜ਼ੇ ਹੁੰਦੇ ਨੇ।
Charno ਕਹਿੰਦੀ
ਹੂੰ
Charno ਕਹਿੰਦੀ ਕੋਈ ਚੱਕਰ ਨਹੀਂ, ਕਹਿੰਦੀ ਜਿਹੜੇ ਬਚ ਕੇ ਰੱਖ ਲਓ, ਦੁਪਹਿਰੇ ਚਾਹ ਨਾਲ ਖਾ ਲਾਂਗੇ ਆੜੂ।
ਸਵੇਰੇ ਅੰਗੂਰ ਖਾਏ ਨੇ ਚਾਹ ਨਾਲ ਅਸੀਂ। ਅਸੀਂ ਕੁਝ ਵੀ ਖਾ ਸਕਦੇ ਹਾਂ।
ਮੈਨੂੰ ਨਾਟਕ ਕਰਨਾ ਪਿਆ। ਆਏਂ ਤਾਂ ਨਾ ਮੁੱਕੋਂ ਫਿਰ ਸ਼ੱਕ ਹੋ ਜਾਂਦਾ ਮੇਰੇ ਤੇ, ਕਿਉਂਕਿ ਮੈਂ ਰੋਜ਼ ਉਹਦੇ ਨਾਲ ਲੜਦੀ ਸੀ। ਜੇ ਮੈਂ ਅੱਜ ਨਾ ਉਹਨੂੰ ਕੁਝ ਬੋਲਦੀ, ਫਿਰ ਉਹਨੂੰ ਫਿਰ ਉਹਨੂੰ ਮੇਰੇ ਤੇ ਸ਼ੱਕ ਹੋ ਜਾਂਦਾ ਵੀ ਮੈਂ ਕਿਉਂ ਨਹੀਂ ਉਹਨੂੰ ਪੁੱਠਾ ਬੋਲੀ ਹੈਗੀ। ਤੇ ਮੇਰੇ ਮੂਹਰੇ ਲਿਆ ਕੇ ਉਹਨੇ ਕੱਪ ਉਹੀ ਤਾਂ ਗੱਲ ਆ, ਕੱਪੜਿਆਂ ਦਾ ਢੇਰ ਲਿਆ ਕੇ ਮੂਹਰੇ ਸਿੱਟਤਾ। ਮੈਂ ਕਿਹਾ ਮੈਥੋਂ ਨਹੀਂ ਧੋਤੇ ਜਾਂਦੇ, ਮੈਂ ਪੂਰਾ ਫਿਰ ਲੜੀ ਉਹਦੇ ਨਾਲ। ਹਾਂ ਹਾਂ, ਹੁਣ ਉਹਨੂੰ ਤਾਂ ਐਂ ਲੱਗਿਆ ਵੀ ਭੈਣ ਨੂੰ ਦੁੱਖ ਹੋ ਰਿਹਾ ਗਾ ਮੇਰਾ ਹਸਪੀਟਲ ਜਾਣ ਦਾ, ਪਰ ਵੱਧ ਖੁਸ਼ੀ ਤਾਂ ਮੈਨੂੰ ਹੋਈ ਹੈ ਵੀ ਇਹ ਤਾਂ ਘਰੋਂ ਬਾਹਰ ਰਵੇ ਤੇ ਆਪਾਂ ਨੂੰ ਮਿਲਣ ਦਾ ਮੌਕਾ ਮਿਲਦਾ ਰਵੇ। ਹਾਂ ਹਾਂ ਜਗਰਾਜ, ਉਹ ਤਾਂ ਕੋਈ ਗੱਲ ਨਹੀਂ।
ਨੂੰ ਕੋਲੇ ਵੱਜੀ ਵੀ ਕਦੇ ਨਹੀਂ ਆਈਦੀ, ਪਹਾੜ ਬਣ ਜਾਂਦਾ ਰਾਈ ਦਾ।
ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਸੋਹਣੇ ਦੇ ਨਾਲ ਚੀਜ਼ ਨਹੀਂ ਕਮਾਈ ਦਾ।
ਕੀ ਕਰਾਂਗੇ, ਇਹਦਾ ਤਾਂ ਕਾਪੀਰਾਈਟ ਆ।
ਹੁਣ ਮੇਰੀ ਗੱਲ ਸੁਣੋ।
ਤੁਸੀਂ ਦੇਖੋ ਜੀ ਸਾਡਾ ਸ਼ੂਟ, ਇਹ ਸਾਡੇ ਡਾਇਰੈਕਟਰ ਸਾਹਿਬ। ਹਾਂਜੀ ਹਾਂਜੀ, ਸਮਝਾਓ ਤੁਸੀਂ, ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਉਹ ਲੈ ਆਏ ਪੈਸਿਆਂ ਵਾਲਾ?
ਹਾਂ ਬਾਈ, ਪੈਸੇ ਵਾਲਾ ਤਾਂ ਰਹਿ ਗਿਆ ਸੱਚ ਯਾਰ।
ਇਹ ਸਾਡੀ ਹੁਸਨ ਦੀ ਮਲਿਕਾ।
ਕੋਈ ਨਾ, ਲਫਾਫਾ ਐ ਕਰ। ਹੈਗਾ ਲਫਾਫਾ ਡਾਰਲਿੰਗ।
ਇੱਥੋਂ ਹੀ ਕਰ ਲਓ ਅਰੇਂਜ, ਦੁਕਾਨ ਹੋਣੀ ਕੋਈ।
ਕਾਲਾ ਹੈਗਾ।
ਹਾਂ ਬਸ ਹੈਗਾ ਜੀ, ਫੋਨ ਪਾ ਲਓ।
ਬਸ ਫੋਨ ਦਿਓ ਦੋ ਜੋੜ ਕੇ।
ਔਰ ਹਮ ਕਿਆ ਹੈ।
ਇਹ ਕਿਵੇਂ ਨਿਕਲਿਆ
ਠੀਕ।
ਹੁਸਨ ਡਾਇਰੈਕਟਰ ਸਾਹਿਬ,
ਇਸ ਟਾਈਮ ਸਾਡਾ ਸ਼ੂਟ ਚੱਲ ਰਿਹਾ ਜੀ, ਤੇ ਮੈਂ ਤਾਂ ਨਹੀਂ ਦੱਸਾਂਗੀ
ਜ਼ਿੰਮੇਵਾਰੀ ਤੋਂ ਬਿਨਾਂ ਜ਼ਿੰਦਗੀ ਤੇ ਕੋਈ
ਬੰਦ ਕਰ ਦੇ।
ਕਿੱਥੇ ਚੱਲ ਰਿਹਾ, ਬਸ ਤੁਸੀਂ ਦੇਖ ਲਓ।
ਹੂੰ ਇਧਰੋਂ ਘੰਟੀ ਵੱਜਣ ਲੱਗ ਜੇ।
ਆ ਬੈਠੇ ਨੇ ਆਰਟਿਸਟ, ਤੇ ਮੈਂ ਵੀ ਵੈਸੇ ਆਰਟਿਸਟ ਹੀ ਹਾਂ।
ਕਿਆ ਬਤਾ ਬਣਾ ਲਾ। ਹੂੰ।
ਹਸਾ ਕਿਉਂ ਰਿਹਾ?
ਨਹੀਂ।
ਹਾਂ।
ਕਹਿੰਦਾ ਰਿਹਰਸਲ ਤੋਂ ਬਾਅਦ ਕਹਿੰਦਾ ਉਰੇ ਆਪਾਂ ਦੋ ਦੋ ਘੰਟੇ ਬੈਠੇ ਰਹਿੰਦੇ ਸੀ ਤੇਰੀ ਹੁਣ ਕਹਿੰਦੀ ਚੱਲ ਹੋਰ ਦੱਸ, ਕਹਿੰਦੀ ਘਰੇ ਕਿਵੇਂ ਨੇ ਸਾਰੇ? ਕਹਿੰਦਾ ਮੰਮੀ ਡੈਡੀ ਵਧੀਆ ਹੈਂ। ਕਹਿੰਦਾ ਮੈਂ ਮੈਂ ਤਾਂ ਕਹਿੰਦਾ ਮੈਨੂੰ ਤਾਂ ਹੁਣ ਕਹਿੰਦਾ ਹੁਣ ਘੱਟ ਹੀ ਛੇੜਦੇ ਨੇ। ਕਹਿੰਦਾ ਪਹਿਲਾਂ ਟੋਕਦੇ ਰਹਿੰਦੇ ਸੀ ਵਿਆਹ ਕਰਾ ਲੈ ਵਿਆਹ। ਕਹਿੰਦਾ ਹੁਣ ਪਤਾ ਲੱਗ ਗਿਆ, ਕਹਿੰਦਾ ਤੀਹ ਸਾਲ ਦੀ ਉਮਰ ਹੋ ਗਈ ਹਨਾ। ਕਹਿੰਦਾ ਹੁਣ ਤਾਂ ਟੋਕਣੋਂ ਹੀ ਹਟ ਗਏ ਵੀ ਚੱਲ ਛੱਡ, ਇਹ ਕਿਹੜਾ ਕਰਾਊਗਾ ਹਨਾ। ਕਿ ਤੂੰ ਆਪਣੇ ਦੱਸ। ਕਹਿੰਦੀ ਸਾਡੇ ਕਿਹੜਾ ਕੋਈ ਹੈਗਾ, ਮੁੱਕਾ ਕਹਿੰਦੀ ਡਿਊਟੀ ਤੇ ਬਾਕੀ ਘਰੇ। ਕਹਿੰਦੀ ਅਮਰੂ ਆ ਵਿਚਾਰਾ, ਕਹਿੰਦੀ ਉਹ ਕਹੂਗਾ। ਫਿਰ ਕਹੂ ਕਹਿੰਦੀ ਮੁੱਕ ਨੂੰ ਦੇਖ ਕੇ ਕਹਿੰਦੀ ਐਂ ਜੇ ਲੱਗਦਾ ਹੁੰਦਾ ਕਦੇ ਕਦੇ ਵੀ ਵੀ ਮੈਂ ਵੀ ਸਟੱਡੀ ਕੰਪਲੀਟ ਕਰ ਜਾਂਦੀ ਤੇ ਕਹਿੰਦੀ ਮੈਂ ਵੀ ਜੌਬ ਤੇ ਲੱਗੀ ਹੁੰਦੀ ਕਹਿੰਦੀ ਅੱਜ। ਫੇਰ ਇੱਕ ਮਿੰਟ ਹੁਸਨ
ਬੋਲੂੰਗੀ ਚੰਗਾ ਪੰਜ ਸਾਲਾਂ ਬਾਅਦ ਫਿਰ ਆਪਾਂ ਫਿਰ ਜਦੋਂ ਪੰਜ ਸਾਲਾਂ ਬਾਅਦ ਕਹਤਾ ਦੀਦੀ ਹੈ ਨਾ ਮੈਂ ਤੈਨੂੰ, ਫਿਰ ਤੁਸੀਂ ਪਾਰਕ ਵਾਲੀ ਗੱਲ ਚੱਕਣੀ ਹੈ ਉਹਦੇ ਵਾਲੀ, ਸੌਰੀ, ਜਦੋਂ ਮੈਂ ਕਹਤਾ ਹਾਂ ਵੀ ਅਸੀਂ ਯਾਦਾਂ ਜੁੜੀਆਂ ਹੋਈਆਂ ਨੇ ਹਨਾ, ਤੇ ਬਾਕੀ ਉਸ ਤੋਂ ਬਾਅਦ ਫਿਰ ਤੁਸੀਂ ਗੱਲਾਂ
ਅੱਛਾ, ਮੈਂ ਵੀਡੀਓ ਬਣਾਉਂਦੀ ਹਾਂ ਸਾਡੀ।
ਹੂੰ
ਚੱਕਦੇ ਹੋ, ਤੁਸੀਂ ਭੰਗੜੇ ਵਾਲੀਆਂ ਗੱਲਾਂ ਚੱਕਦੇ ਹੋ, ਚੰਗਾ।
ਹੂੰ।
ਆਇਆਂ ਦੀ ਰਿਕਾਰਡਿੰਗ ਚੱਲ ਰਹੀ ਆ। ਹਾਂ, ਚੱਲ ਰਹੀ ਹੈ। ਹਾਂਜੀ।
ਅਰੇ ਪਹਿਲਾਂ ਤਾਂ ਹਾਲ ਚਾਲ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਤੈਨੂੰ ਪੁੱਛਣਾ ਵੀ ਕਿਵੇਂ ਚੜ੍ਹਦੀ ਕਲਾ।
ਤੇ ਦਿਖਾ ਦਾਂਗਾ।
ਤੇ ਆਹ ਚੱਕ ਲੱਖ ਰੁਪਈਆ, ਤੈਨੂੰ ਜ਼ਰੂਰਤ ਸੀ ਨਾ, ਜੇ ਹੋਰ ਲੋੜ ਹੋਈ ਤਾਂ ਦੱਸ ਦੀ।
ਐਕਸ਼ਨ।
ਅੱਜ ਵੀ ਏਦਾਂ ਦੀ ਅੱਜ ਤੋਂ ਪੰਜ ਸਾਲ ਪਹਿਲਾਂ ਵਾਲੀ।
ਬੋਲੀ ਜਾਂਦੇ ਨੇ ਜੀ ਇਹ। ਕੱਟਿਓ।
ਯਾਰ ਐ ਲਾ ਲੈ ਰਿਕਾਰਡਿੰਗ ਪਹਿਲੀ ਲਾ ਲਾ। ਐਕਸ਼ਨ।
ਨਹੀਂ ਚੱਕ ਚੱਕ।
ਸਾਡਾ ਪਿਆਰ ਨਾਲ ਰੱਖਿਆ ਹੈਗਾ, ਪਿਆਰ ਮੁਹੱਬਤ ਨਾਲ।
ਠੀਕ ਹੈ।
ਯਾਰ ਹੁਣ ਲਾਉਣਾ।
ਠੀਕ ਹੈ, ਮੈਂ ਤਾਂ ਨਹੀਂ ਆ ਰਿਹਾ।